ਸਤਿ ਸ੍ਰੀ ਅਕਾਲ YouTube ਵਾਲੇ ਤੇ ਫੇਸਬੁੱਕ ਵਾਲਿਆਂ ਨੂੰ। ਤੇ ਕਿਸੇ ਨੇ ਐਡ ਲਵਾਉਣੀ ਹੈ, ਪੰਜ ਸੌ ਸੱਤ ਫੋਟੋਆਂ ਭੇਜ ਦਿਆ ਕਰੋ ਅਠਾਨਵੇਂ ਇੱਕ ਅੜਤਾਲੀ ਸੰਤਾਲੀ ਸਤਾਨਵੇਂ ਨੰਬਰ 'ਤੇ। ਵੀਰੇ, ਆਹ ਟਰੈਕਟਰ ਆ ਸੋਨਾਲੀਕਾ ਆਰ ਐਸ, ਬਹੁਤ ਵਧੀਆ ਟਰੈਕਟਰ ਆ, ਕੋਕਾ ਪੀ ਟਰੈਕਟਰ ਆ, ਨਵੇਂ ਟਾਇਰ ਆ ਬਿਲਕੁਲ, ਨੱਬੇ ਕੁ ਪੈਸੇ ਟਾਇਰ ਆ ਬਿਲਕੁਲ, ਤੇ ਪੂਰਾ ਕੋਕਾ ਪੀ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਚੌਦਾਂ ਮਾਡਲ ਆ ਇਹ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਮੰਗਦੇ ਆ, ਮੌਕੇ 'ਤੇ ਵੀਰਾਂ ਦੇ ਮਾਣ ਤਾਣ ਕਰ ਦਿਆਂਗੇ। ਟਰੈਕਟਰ ਪੂਰਾ ਕੋਕਾ ਪੀਸ ਆ, ਤੇ ਜੇ ਕਿਸੇ ਵੀਰ ਭਾਈ ਨੇ ਲੈਣਾ ਤੇ ਸੰਪਰਕ ਕਰ ਸਕਦੇ ਆ। ਤੇ ਆਪਣੀ ਵੀਡੀਓ ਲਾਇਕ ਕਰਿਓ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰਿਆ ਕਰੋ। ਤੇ ਬਹੁਤ ਵਧੀਆ ਟਰੈਕਟਰ ਆ, ਬਿਲਕੁਲ ਨਾਲ ਦਾ ਰੰਗ ਆ, ਪੂਰਾ ਸਾਫ਼ ਪਿਆ, ਤੇ ਕਿਤੋਂ ਲੀਕ ਨਹੀਂ, ਕਿਤੋਂ ਕੁਛ ਨਹੀਂ। ਵੀਰੇ, ਡੈਕ ਆ, ਸੋਲਾਂ ਇੰਚੀ ਵੂਫਰ ਆ, ਅੱਠ ਸਪੀਕਰ ਆ, ਤਿੰਨ ਥੱਲੇ ਇੱਕ ਮੂਹਰੇ ਤੇ ਚਾਰ ਸਾਈਡਾਂ ਦੇ, ਦੋ ਉਧਰ ਦੋ ਉਧਰ। ਬਹੁਤ ਵਧੀਆ ਡੈਕ ਆ ਇਹ, ਤੇ ਕਿਸੇ ਵੀਰ ਭਾਈ ਨੇ ਲੈਣਾ, ਇਹ ਵੀਰ ਨਾਲ ਸੰਪਰਕ ਕਰ ਲਓ। ਸਾਰੀ ਜਾਣਕਾਰੀ ਲੈਣੀ ਆ, ਫੋਨ ਲਾ ਕੇ ਲੈ ਸਕਦੇ ਆ। ਤੇ ਸਿਰਫ ਦੋ ਮਹੀਨੇ ਹੀ ਹੋਏ ਆ ਡੈਕ ਆਏ ਨੂੰ, ਤੇ ਤੇਰਾਂ ਹਜ਼ਾਰ ਰੁਪਈਆ ਹੀ ਮੰਗਦਾ ਵੀਰ। ਸਾਰਾ ਸੂਤ ਤੂੜੀ ਦਾ ਸੀਜ਼ਨ ਹੀ ਲਾਇਆ ਵੀਰਾਂ ਦਾ, ਤੇ ਤੇਰਾਂ ਹਜ਼ਾਰ ਰੁਪਈਆ ਮੰਗਦਾ। ਸਾਰੀ ਜਾਣਕਾਰੀ ਲੈਣੀ ਹੈ, ਫੋਨ ਲਾ ਕੇ ਲੈ ਸਕਦੇ ਆ। ਡੈਕ ਕੋਕਾ ਪੀਸ ਆ, ਬਿਲਕੁਲ ਫੁੱਲ ਫੇਸ ਆ ਉਹਨਾਂ ਦਾ, ਚਲਾ ਕੇ ਵੇਖ ਸਕਦਾ। ਵੀਰੇ, ਜਨਰੇਟਰ ਆ, ਬੁੱਗੀ ਪੇ ਬਣਾਉਂਦੇ ਆ ਵੀਰ, ਤੇ ਵੀਰਾਂ ਨਾਲ ਸੰਪਰਕ ਕਰ ਸਕਦੇ।
ਕਰ ਲੈਂਦੇ, ਕਰ ਲੈਂਦੇ।
ਪਹਿਲਾਂ ਆਪਣੀ ਵੀਡੀਓ YouTube 'ਤੇ ਪਾਈ ਵੀ ਆ, ਕਿਸੇ ਵੀਰ ਭਾਈ ਨੇ ਲੈਣਾ ਤਾਂ ਫੋਨ ਨੰਬਰ ਕੱਢ ਸਕਦੇ ਇਹਨਾਂ ਦਾ ਤੇ ਫੋਨ ਲਾ ਸਕਦੇ ਆ ਵੀਰਾਂ ਨਾਲ। ਤੇ ਬਹੁਤ ਵਧੀਆ।